ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਕੈਨੇਡਾ ਨੇ ਅੱਜ ਨੌਂ ਸੌ ਚੌਂਹਠ ਇਨਵੀਟੇਸ਼ਨ ਐਕਸਪ੍ਰੈਸ ਐਂਟਰੀ ਡਰਾਅ ਦੇ ਵਿੱਚ ਕੱਢੇ ਨੇ ਤੇ PNP ਦੇ ਜੋ ਕੈਂਡੀਡੇਟਸ ਨੇ, ਉਹਨਾਂ ਲਈ ਇਹ ਇੱਕ ਵੱਡੀ ਖੁਸ਼ਖਬਰੀ ਹੈ। ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਸਿਟੀਜ਼ਨਸ਼ਿਪ ਕੈਨੇਡਾ I R C C ਨੇ ਨਵੇਂ ਐਕਸਪ੍ਰੈਸ ਐਂਟਰੀ ਡਰਾਅ ਦੇ ਵਿੱਚ ਅਰਜ਼ੀਆਂ ਲਈ ਸੱਦਾ ਪੱਤਰ ਜਾਰੀ ਕੀਤਾ। ਵਿਭਾਗ ਨੇ ਨੌਂ ਸੌ ਚੌਂਹਠ ਉਮੀਦਵਾਰਾਂ ਨੂੰ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ PNP ਸਿਰਫ ਡਰਾਅ ਵਿੱਚ ਸੱਦਾ ਦਿੱਤਾ ਹੈ। ਵਿਚਾਰੇ ਜਾਣ ਲਈ ਉਮੀਦਵਾਰਾਂ ਨੂੰ ਛੇ ਸੌ ਛਿਆਸੀ ਦੇ ਘੱਟੋ ਘੱਟ ਵਿਆਪਕ ranking system C R S score ਦੀ ਜ਼ਰੂਰਤ ਹੁੰਦੀ ਹੈ। ਤੇ ਅੱਜ ਦੇ ਡਰਾਅ ਐਕਸਪ੍ਰੈਸ ਐਂਟਰੀ ਲਈ ਪਹਿਲਾਂ ਤੋਂ ਹੀ ਵਿਅਸਤ ਮਹੀਨੇ ਦਾ ਇਹ ਅੱਠਵਾਂ ਡਰਾਅ ਦੱਸਿਆ ਜਾ ਰਿਹਾ। ਇਸ ਮਹੀਨੇ ਡਰਾਅ ਪ੍ਰੋਗਰਾਮ ਵਿਸ਼ੇਸ਼ ਡਰਾਅ ਜਿਵੇਂ ਕਿ ਕੈਨੇਡੀਅਨ ਐਕਸਪੀਰੀਅੰਸ ਕਲਾਸ ਅਤੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਅਤੇ ਸ਼੍ਰੇਣੀ ਆਧਾਰਿਤ ਚੋਣ ਡਰਾਅ ਵਿਚਕਾਰ ਬਦਲਾਵ ਦੇਖਣ ਨੂੰ ਮਿਲ ਰਿਹਾ। ਸ਼੍ਰੇਣੀ ਆਧਾਰਿਤ ਡਰਾਅ ਵਿੱਚ ਜ਼ਿਆਦਾਤਰ I T A S ਉਹਨਾਂ ਉਮੀਦਵਾਰਾਂ ਕੋਲ ਨੇ ਜੋ ਫ੍ਰੈਂਚ ਭਾਸ਼ਾ ਦੀ ਮੁਹਾਰਤ ਦਾ ਪ੍ਰਦਰਸ਼ਨ ਕਰਦੇ ਨੇ। ਦੋ ਡਰਾਅ ਤੋਂ ਵੱਧ ਕੁੱਲ ਪੰਜ ਹਜ਼ਾਰ I T A I R C ਨੇ ਜੁਲਾਈ ਪੰਜ ਨੂੰ ਹੈਲਥ ਕੇਅਰ ਉਮੀਦਵਾਰਾਂ ਨੂੰ ਤਿੰਨ ਹਜ਼ਾਰ ਸੱਤ ਸੌ ਪੰਜਾਹ ਅਤੇ ਚਾਰ ਜੁਲਾਈ ਨੂੰ ਵਪਾਰਕ ਕਿੱਤਿਆਂ ਵਾਲੇ ਉਮੀਦਵਾਰਾਂ ਨੂੰ ਇੱਕ ਹਜ਼ਾਰ ਅੱਠ ਸੌ I T A ਜਾਰੀ ਕੀਤੇ ਸਨ। ਪ੍ਰੋਗਰਾਮ ਵਿਸ਼ੇਸ਼ ਡਰਾਅ ਵਿੱਚ ਵੱਡੀ ਗਿਣਤੀ ਦੇ ਅੰਦਰ I T A ਵੀ ਜਾਰੀ ਕੀਤੇ ਗਏ ਸਨ ਤੇ ਅਠਾਰਾਂ ਜੁਲਾਈ ਤੱਕ I R C C ਨੇ ਛੇ ਹਜ਼ਾਰ ਤਿੰਨ ਸੌ ਕੈਨੇਡੀਅਨ ਅਨੁਭਵ ਕਲਾਸ ਉਮੀਦਵਾਰ ਅਤੇ ਦੋ ਹਜ਼ਾਰ ਤਿੰਨ ਸੌ ਗਿਆਰਾਂ PNP ਉਮੀਦਵਾਰਾਂ ਨੂੰ ਡਰਾਅ ਦਾ ਸੱਦਾ ਦਿੱਤਾ ਸੀ। ਦੋਵੇਂ ਪ੍ਰੋਗਰਾਮਾਂ ਵਿੱਚ ਜਿੱਥੇ ਉਮੀਦਵਾਰਾਂ ਦੇ ਅਕਸਰ ਪਹਿਲਾਂ ਹੀ ਕੈਨੇਡਾ ਵਿੱਚ ਅਸਥਾਈ ਨਿਵਾਸੀ ਵਜੋਂ ਰਹਿੰਦੇ ਸਨ ਅਤੇ ਕੰਮ ਵੀ ਕਰਦੇ ਸਨ, ਪੂਰੇ ਸਾਲ ਬਾਅਦ ਤਿੰਨ ਮਈ ਨੂੰ ਪ੍ਰੋਗਰਾਮ ਵਿਸ਼ੇਸ਼ ਡਰਾਅ ਦੇ ਵਾਪਸੀ I R C C ਦੇ ਹੋਰ ਘਰੇਲੂ ਡਰਾਅ ਆਯੋਜਿਤ ਕਰਨ ਦੇ ਪਹਿਲੇ ਐਲਾਨ ਕੀਤੇ ਇਰਾਦੇ ਨਾਲ ਮੇਲ ਖਾਂਦੀ ਹੈ। ਇਸ ਸਾਲ ਮਾਰਚ ਦੇ ਵਿੱਚ ਵਿਭਾਗ ਨੇ ਕੈਨੇਡੀਅਨ ਵਿੱਚ ਅਸਥਾਈ ਨਿਵਾਸੀਆਂ ਦੀ ਸੰਖਿਆ ਨੂੰ ਘਟਾਉਣ ਅਤੇ ਸਥਿਰ ਕਰਨ ਦਾ ਇੱਕ ਨਵਾਂ ਟੀਚਾ ਪੇਸ਼ ਕੀਤਾ ਅਤੇ ਨਾਲ ਹੀ ਇਮੀਗ੍ਰੇਸ਼ਨ ਪੱਧਰ ਯੋਜਨਾ ਵਿੱਚ ਦੱਸੇ ਅਨੁਸਾਰ ਆਪਣੇ ਸਥਾਈ ਨਿਵਾਸੀ ਟੀਚਿਆਂ ਨੂੰ ਵੀ ਪੂਰਾ ਕੀਤਾ। ਦੋ ਹਜ਼ਾਰ ਚੌਵੀ ਵਿੱਚ ਐਕਸਪ੍ਰੈਸ ਐਂਟਰੀ ਡਰਾਅ ਦੇ ਨਤੀਜਿਆਂ ਦਾ ਸਾਰ ਜੇਕਰ ਗੱਲ ਕੀਤੀ ਜਾਵੇ ਤਾਂ ਤੀਹ ਜੁਲਾਈ ਨੂੰ ਸੂਬਾਈ ਨਾਮਜ਼ਦ ਪ੍ਰੋਗਰਾਮ ਦੇ ਵਿੱਚ ਨੌਂ ਸੌ ਚੌਂਹਠ ਦੀ ਸੰਖਿਆ ਵਿੱਚ ਸੀ ਆਰ ਸਕੋਰ ਛੇ ਸੌ ਛਿਆਸੀ ਸੀ।
ਅਠਾਰਾਂ ਜੁਲਾਈ ਨੂੰ ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ ਅਠਾਰਾਂ ਸੌ ਲੋਕਾਂ ਨੂੰ ਚਾਰ ਸੌ ਦੇ ਸਕੋਰ ਨਾਲ, ਸਤਾਰਾਂ ਜੁਲਾਈ ਨੂੰ ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ ਛੇ ਹਜ਼ਾਰ ਤਿੰਨ ਸੌ ਲੋਕ ਤੇ ਪੰਜ ਸੌ ਪੰਦਰਾਂ ਦਾ ਸਕੋਰ ਸੀ। ਸੋਲਾਂ ਜੁਲਾਈ ਨੂੰ ਸੂਬੇ ਦੇ ਨਾਮਜ਼ਦ ਪ੍ਰੋਗਰਾਮ ਦੇ ਵਿੱਚ ਇੱਕ ਹਜ਼ਾਰ ਤਿੰਨ ਸੌ ਇਕਾਨਵੇਂ ਲੋਕਾਂ ਨੂੰ ਛੇ ਸੌ ਸੱਤਰ ਦਾ ਸਕੋਰ ਸੀ ਅਤੇ ਅੱਠ ਜੁਲਾਈ ਨੂੰ ਫਰਾਂਸੀਸੀ ਮੁਹਾਰਤ ਵਾਲੇ ਲੋਕ ਤਿੰਨ ਹਜ਼ਾਰ ਦੋ ਸੌ ਸਨ ਤੇ ਉਹਨਾਂ ਨੂੰ ਚਾਰ ਸੌ ਵੀਹ ਦਾ ਸਕੋਰ ਸੀ। ਪੰਜ ਜੁਲਾਈ ਨੂੰ ਸਿਹਤ ਸੰਭਾਲ ਕਿੱਤੇ ਦੇ ਵਿੱਚ ਤਿੰਨ ਹਜ਼ਾਰ ਸੱਤ ਸੌ ਪੰਜਾਹ ਤੇ ਚਾਰ ਸੌ ਪੰਤਾਲੀ ਦਾ ਸਕੋਰ ਸੀ ਤੇ ਚਾਰ ਜੁਲਾਈ ਨੂੰ ਵਪਾਰਕ ਕਿੱਤਿਆਂ ਦੇ ਵਿੱਚ ਅਠਾਰਾਂ ਸੌ ਲੋਕਾਂ ਨੂੰ ਚਾਰ ਸੌ ਛੱਤੀ ਦੇ ਸਕੋਰ ਤੇ ਦੋ ਜੁਲਾਈ ਨੂੰ ਸੂਬੇ ਨਾਮਜ਼ਦ ਪ੍ਰੋਗਰਾਮ ਵਿੱਚ ਨੌ ਸੌ ਵੀਹ ਲੋਕਾਂ ਨੂੰ ਸੱਤ ਸੌ ਉਨਤਾਲੀ ਦਾ ਸਕੋਰ ਸੀ। ਜੂਨ ਉੱਨੀ ਨੂੰ ਸੂਬਾਈ ਨਾਮਜ਼ਦ ਪ੍ਰੋਗਰਾਮ ਵਿੱਚ ਇੱਕ ਹਜ਼ਾਰ ਚਾਰ ਸੌ ਨੜਿਨਵੇਂ ਲੋਕਾਂ ਨੂੰ ਛੇ ਸੌ ਤਰੇਹਠ ਦਾ ਸਕੋਰ ਸੀ। ਮਈ ਇਕੱਤੀ ਨੂੰ ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ ਤਿੰਨ ਹਜ਼ਾਰ ਲੋਕਾਂ ਨੂੰ ਪੰਜ ਸੌ ਬਾਈ ਦਾ ਸਕੋਰ ਸੀ। ਤੀਹ ਮਈ ਨੂੰ ਸੂਬੇ ਨਾਮਜ਼ਦ ਪ੍ਰੋਗਰਾਮ ਵਿੱਚ ਦੋ ਹਜ਼ਾਰ ਅੱਠ ਨੌ ਸੌ ਪਚਾਸੀ ਲੋਕਾਂ ਨੂੰ ਛੇ ਸੌ ਛਿਹੱਤਰ ਦਾ ਸਕੋਰ ਸੀ ਅਤੇ ਚੌਵੀ ਅਪ੍ਰੈਲ ਨੂੰ ਫਰਾਂਸੀਸੀ ਮੁਹਾਰਤ ਵਾਲੇ ਲੋਕਾਂ ਵਿੱਚ ਇੱਕ ਹਜ਼ਾਰ ਚਾਰ ਸੌ ਲੋਕਾਂ ਨੂੰ ਚਾਰ ਸੌ ਦਸ ਦਾ ਸਕੋਰ ਸੀ। ਤੇ ਉੱਥੇ ਹੀ ਬਾਈ ਤੇਈ ਅਪ੍ਰੈਲ ਵਾਲੇ ਦਿਨ ਜਨਰਲ ਕੈਟਾਗਰੀ ਦੇ ਵਿੱਚ ਦੋ ਹਜ਼ਾਰ ਪਚਾਨਵੇਂ ਲੋਕਾਂ ਦੇ ਵਿੱਚ ਪੰਜ ਸੌ ਉਨੱਤੀ ਦਾ ਸਕੋਰ ਸੀ। ਗਿਆਰਾਂ ਅਪ੍ਰੈਲ ਨੂੰ ਐਸ ਟੀ ਈ ਐਮ ਕਿੱਤੇ ਦੇ ਵਿੱਚ ਚਾਰ ਹਜ਼ਾਰ ਪੰਜ ਸੌ ਲੋਕਾਂ ਨੂੰ ਚਾਰ ਸੌ ਇਕਾਨਵੇਂ ਦਾ ਸਕੋਰ, ਦਸ ਅਪ੍ਰੈਲ ਨੂੰ ਜਨਰਲ ਕੈਟਾਗਰੀ 'ਚ ਇੱਕ ਹਜ਼ਾਰ ਦੋ ਸੌ ਅੱਸੀ ਦਾ ਸਕੋਰ ਤੇ ਪੰਜ ਸੌ ਉਣੰਜਾ ਦਾ ਸਕੋਰ ਸੀ। ਤੇ ਮਾਰਚ ਛੱਬੀ ਨੂੰ ਫ੍ਰੈਂਚ ਮੁਹਾਰਤ ਭਾਸ਼ਾ ਵਾਲੇ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਪੰਦਰਾਂ ਸੌ ਨੂੰ ਸੱਦਾ ਤੇ ਤਿੰਨ ਸੌ ਅਠਾਸੀ ਦਾ ਸਕੋਰ ਸੀ। ਮਾਰਚ ਪੱਚੀ ਨੂੰ ਜਨਰਲ ਕੈਟਾਗਰੀ ਵਿੱਚ ਇੱਕ ਹਜ਼ਾਰ ਨੌ ਸੌ ਅੱਸੀ ਲੋਕ ਤੇ ਪੰਜ ਸੌ ਚੌਵੀ ਦਾ ਸਕੋਰ। ਤੇਰਾਂ ਮਾਰਚ ਨੂੰ ਆਵਾਜਾਈ ਕਿੱਤੇ ਵਿੱਚ ਨੌ ਸੌ ਪਚੱਤਰ ਲੋਕਾਂ ਨੂੰ ਚਾਰ ਸੌ ਤੀਹ ਦੇ ਸਕੋਰ ਨਾਲ, ਬਾਰਾਂ ਮਾਰਚ ਨੂੰ ਜਨਰਲ ਕੈਟਾਗਰੀ ਵਿੱਚ ਦੋ ਹਜ਼ਾਰ ਅੱਠ ਸੌ ਪੰਜਾਹ ਲੋਕਾਂ ਨੂੰ ਪੰਜ ਸੌ ਪੱਚੀ ਦੇ ਸਕੋਰ ਨਾਲ ਸੱਦਾ ਦਿੱਤਾ ਗਿਆ ਤੇ ਨਾਲ ਹੀ ਫਰਵਰੀ ਉਨੱਤੀ ਨੂੰ ਫ੍ਰੈਂਚ ਮੁਹਾਰਤ ਲੋਕਾਂ ਦੇ ਵਿੱਚ ਪੱਚੀ ਸੌ ਲੋਕਾਂ ਨੂੰ ਸੱਦਾ ਤੇ ਤਿੰਨ ਸੌ ਛੱਤੀ ਦਾ ਸਕੋਰ ਸੀ ਤੇ ਫਰਵਰੀ ਅਠਾਈ ਨੂੰ ਜਨਰਲ ਕੈਟਾਗਰੀ ਵਿੱਚ ਇੱਕ ਹਜ਼ਾਰ ਚਾਰ ਸੌ ਸੱਤਰ ਲੋਕ ਤੇ ਪੰਜ ਸੌ ਚੌਂਤੀ ਦਾ ਸਕੋਰ ਸੀ। ਫਰਵਰੀ ਸੋਲਾਂ ਨੂੰ ਖੇਤੀਬਾੜੀ ਤੇ ਭੋਜਨ ਕਿੱਤੇ ਦੇ ਵਿੱਚ ਡੇਢ ਸੌ ਲੋਕਾਂ ਨੂੰ ਸੱਦਾ ਦਿੱਤਾ ਗਿਆ ਤੇ ਚਾਰ ਸੌ ਸੈਂਤੀ ਦਾ ਸਕੋਰ ਤੇ ਫਰਵਰੀ ਚੌਦਾਂ ਨੂੰ ਸਿਹਤ ਸੰਭਾਲ ਕਿੱਤੇ ਵਿੱਚ ਤਿੰਨ ਹਜ਼ਾਰ ਪੰਜ ਸੌ ਲੋਕਾਂ ਨੂੰ ਸੱਦਾ ਤੇ ਚਾਰ ਸੌ ਬਾਈ ਦਾ ਸਕੋਰ ਤੇ ਫਰਵਰੀ ਤੇਰਾਂ ਨੂੰ ਜਨਰਲ ਕੈਟਾਗਰੀ ਦੇ ਵਿੱਚ ਇੱਕ ਹਜ਼ਾਰ ਚਾਰ ਸੌ ਨੱਬੇ ਲੋਕਾਂ ਨੂੰ ਸੱਦਾ ਦਿੱਤਾ ਗਿਆ ਤੇ ਪੰਜ ਸੌ ਪੈਂਤੀ ਦਾ ਸਕੋਰ ਸੀ ਤੇ ਫਰਵਰੀ ਇੱਕ ਨੂੰ ਫ੍ਰੈਂਚ ਭਾਸ਼ਾ ਮੁਹਾਰਤ ਵਾਲੇ ਲੋਕ ਸੱਤ ਹਜ਼ਾਰ ਸਨ ਤੇ ਤਿੰਨ ਸੌ ਪੈਂਹਠ ਦਾ ਸਕੋਰ ਜਨਰਲ ਕੈਟਾਗਰੀ ਤੇ ਇਕੱਤੀ ਜਨਵਰੀ ਨੂੰ ਸੱਤ ਸੌ ਤੀਹ ਲੋਕਾਂ ਨੂੰ ਸੱਦਾ ਦਿੱਤਾ ਗਿਆ ਤੇ ਪੰਜ ਸੌ ਇਕਤਾਲੀ ਦਾ ਸਕੋਰ ਸੀ ਤੇ ਤੇਈ ਫਰਵਰੀ ਨੂੰ ਜਨਰਲ ਕੈਟਾਗਰੀ ਵਿੱਚ ਇੱਕ ਹਜ਼ਾਰ ਚਾਲੀ ਲੋਕਾਂ ਨੂੰ ਸੱਦਾ ਦਿੱਤਾ ਗਿਆ ਤੇ ਪੰਜ ਸੌ ਤਰਤਾਲੀ ਦਾ ਸਕੋਰ ਸੀ। ਦਸ ਜਨਵਰੀ ਜਨਰਲ ਕੈਟਾਗਰੀ ਦੇ ਵਿੱਚ ਇੱਕ ਹਜ਼ਾਰ ਪੰਜ ਸੌ ਦਸ ਲੋਕਾਂ ਨੂੰ ਸੱਦਾ ਦਿੱਤਾ ਗਿਆ ਤੇ ਚਾਰ ਪੰਜ ਹਜ਼ਾਰ ਛਿਆਲੀ ਦਾ ਸਕੋਰ ਦੱਸਿਆ ਗਿਆ ਸੀ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਐਕਸਪ੍ਰੈਸ ਐਂਟਰੀ ਆਖਰ ਹੈ ਕੀ।
Express Entry Federal Skilled Worker Program, Canadian Experience Class ਅਤੇ ਫੈਡਰਲ ਸਕਿਲਡ ਟ੍ਰੇਡ ਪ੍ਰੋਗਰਾਮ ਦੇ ਲਈ ਇੱਕ ਐਪਲੀਕੇਸ਼ਨ ਪ੍ਰਬੰਧਨ ਪ੍ਰਣਾਲੀ ਹੈ ਤੇ ਇਹ ਕੈਨੇਡਾ ਦੇ ਤਿੰਨ ਪ੍ਰਮੁੱਖ ਤੋਂ ਪ੍ਰਮੁੱਖ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮ ਉਹ ਸਾਰੇ ਉਮੀਦਵਾਰਾਂ ਦੇ ਮਨੁੱਖੀ ਪੂੰਜੀ ਕਾਰਕ ਜਿਵੇਂ ਕਿ ਉਮਰ, ਸਿੱਖਿਆ, ਪੇਸ਼ੇ, ਵਿਭਾਗ, ਭਾਸ਼ਾ, ਯੋਗਤਾ, ਕੰਮ ਦੇ ਤਜਰਬੇ ਦੇ ਆਧਾਰ ਤੇ ਮੁਲਾਂਕਣ ਕਰਨ ਲਈ ਵਿਆਪਕ ਦਰਜਾਬੰਦੀ ਪ੍ਰਣਾਲੀ ਦੀ ਵਰਤੋਂ ਕਰਦੇ ਨੇ। ਹਰੇਕ ਕਾਰਕ ਨੂੰ ਇੱਕ ਸਕੋਰ ਨਿਰਧਾਰਤ ਕੀਤਾ ਜਾਂਦਾ, ਉਹਨਾਂ ਨੂੰ ਇਕੱਠੇ ਲਿਆਂਦਾ ਜਾਂਦਾ ਜੋ ਕਿ ਉਮੀਦਵਾਰ ਦਾ ਸਮੁੱਚਾ ਸੀ ਆਰ ਐਸ ਸਕੋਰ ਬਣਾਉਂਦੇ ਨੇ। ਇਹਨਾਂ ਮਨੁੱਖੀ ਪੂੰਜੀ ਕਾਰਕਾਂ ਦੇ ਆਧਾਰ ਤੇ ਉਹਨਾਂ ਨੂੰ ਕੈਨੇਡਾ ਦੇ ਕਰਮਚਾਰੀਆਂ ਵਿੱਚ ਯੋਗਦਾਨ ਪਾਉਣ ਅਤੇ ਇਸ ਦੀ ਜਨਸੰਖਿਆ ਨੂੰ ਮਜ਼ਬੂਤ ਕਰਨ ਦੀ ਵਧੇਰੇ ਸੰਭਾਵਨਾ ਸਮਝੀ ਜਾਂਦੀ ਹੈ। ਸਕੋਰ ਜਿੰਨਾ ਉੱਚਾ ਹੋਵੇਗਾ, ਉਹਨਾਂ ਨੂੰ I T A ਪ੍ਰਾਪਤ ਕਰਨਾ ਜ਼ਿਆਦਾ ਸੰਭਵ ਹੋਵੇਗਾ। ਐਕਸਪ੍ਰੈਸ ਐਂਟਰੀ ਦਾ ਉਦੇਸ਼ ਹੁਨਰਮੰਦ ਉਮੀਦਵਾਰਾਂ ਲਈ ਤੇਜ਼ੀ ਨਾਲ ਪ੍ਰਤੀਕਿਰਿਆ ਦੀ ਸਹੂਲਤ ਦੇਣਾ। ਵਿਭਾਗ ਕੋਲ ਐਕਸਪ੍ਰੈਸ ਐਂਟਰੀ ਅਰਜ਼ੀਆਂ ਵਿੱਚ ਪ੍ਰਤੀਕਿਰਿਆ ਲਈ ਛੇ ਮਹੀਨੇ ਦਾ ਪ੍ਰਸਤਾਵਿਤ ਸੇਵਾ ਮਿਆਦ ਹੈ। ਸ਼੍ਰੇਣੀ ਆਧਾਰਿਤ ਚੋਣ ਕੀ ਹੈ? ਕੈਨੇਡਾ ਦੀਆਂ ਲੋੜਾਂ ਦੇ ਹੁਨਰਾਂ ਜਾਂ ਫਿਰ ਗੁਣਾਂ ਵਾਲੇ ਉਮੀਦਵਾਰਾਂ ਨੂੰ ਅੱਗੇ ਵਧਣ ਲਈ I R C C ਨੇ ਮਈ ਦੋ ਹਜ਼ਾਰ ਤੇਈ ਵਿੱਚ ਸ਼੍ਰੇਣੀ ਆਧਾਰਿਤ ਚੋਣ ਡਰਾਅ ਪੇਸ਼ ਕੀਤੇ। ਸ਼੍ਰੇਣੀ ਨੂੰ ਬਰਾਬਰੀ ਅਤੇ ਅੰਦਰੂਨੀ ਹਿੱਸਿਆਂ ਦੇ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਚੁਣਿਆ ਗਿਆ। ਸਿਹਤ ਸੰਭਾਲ ਕਿੱਤੇ, ਵਿਗਿਆਨ, ਤਕਨਾਲੋਜੀ, ਇੰਜੀਨੀਅਰਿੰਗ ਅਤੇ ਗਣਿਤ, ਪੇਸ਼ੇ ਤੇ ਵਪਾਰਕ ਕਿੱਤੇ ਜਿਵੇਂ ਤਰਖਾਣ, ਪਲੰਬਰ, ਠੇਕੇਦਾਰ, ਆਵਾਜਾਈ ਕਿੱਤੇ, ਖੇਤੀਬਾੜੀ ਤੇ ਭੋਜਨ ਕਿੱਤੇ ਤੇ ਫ੍ਰੈਂਚ ਦੀ ਮੁਹਾਰਤ ਤੇ ਇਹ ਸ਼੍ਰੇਣੀ ਵਿੱਚ ਦੋ ਹਜ਼ਾਰ ਚੌਵੀ ਦੇ ਬਾਕੀ ਸਮੇਂ ਦੇ ਦੌਰਾਨ ਲਾਗੂ ਰਹਿਣਗੀਆਂ, ਪਰ ਅਗਲੇ ਸਾਲ ਇਹ ਬਦਲ ਸਕਦੀਆਂ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਤੇ ਸੁਣਨ ਵਾਸਤੇ ਬਣੇ ਰਹੋ aaj news wala ਦੇ ਨਾਲ।